ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Air Canada ਦੇ ਵੱਲੋਂ ਇੱਕ ਵਾਰ ਫਿਰ ਤੋਂ ਹੜਤਾਲ ਦੀ ਧਮਕੀ ਦਿੱਤੀ ਗਈ ਹੈ। Air Canada ਅਤੇ Air Canada ਰੂਸ ਦੀਆਂ ਉਡਾਨਾਂ ਉੱਤੇ ਦਸ ਹਜ਼ਾਰ ਤੋਂ ਵੱਧ ਫਲਾਈਟ ਅਟੈਂਡੈਂਟਾਂ ਦੀ ਨੁਮਾਇੰਦਗੀ ਕਰਨ ਵਾਲੇ ਸੀ ਯੂ ਪੀ ਈ ਦੇ ਹਿੱਸੇ ਨੇ ਕਿਹਾ ਹੈ ਕਿ ਜੇਕਰ ਕੋਈ ਵੀ ਸਮਝੌਤਾ ਨਹੀਂ ਹੁੰਦਾ ਤਾਂ ਮੈਂਬਰਾਂ ਨੇ ਹੜਤਾਲ ਉੱਤੇ ਜਾਣ ਦੇ ਲਈ ਵੋਟ ਦਿੱਤੀ ਹੈ। ਫਲਾਈਟ ਅਟੈਂਡੈਂਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਅਨੁਸਾਰ ਮੈਂਬਰਾਂ ਦੇ ਵੱਲੋਂ ਹੜਤਾਲ ਦੀ ਕਾਰਵਾਈ ਦੇ ਹੱਕ ਵਿੱਚ ਵੋਟ ਪਾਉਣ ਤੋਂ ਬਾਅਦ ਦਸ ਹਜ਼ਾਰ ਤੋਂ ਵੱਧ Air Canada ਫਲਾਈਟ ਅਟੈਂਡੈਂਟ ਇਸ ਮਹੀਨੇ ਦੇ ਅੰਤ ਵਿੱਚ ਸੰਭਾਵਿਤ ਹੜਤਾਲ ਦੇ ਲਈ ਤਿਆਰ ਨੇ। Air Canada ਦੇ ਫਲਾਈਟ ਅਟੈਂਡੈਂਟਾਂ ਨੇ ਆਪਣੀ ਯੂਨੀਅਨ ਨੂੰ ਹੜਤਾਲ ਦਾ ਹੁਕਮ ਦੇਣ ਦੇ ਲਈ ਵੋਟ ਦਿੱਤੀ ਹੈ। Canadian Union of Public Employees ਦੇ Air Canada ਹਿੱਸੇ ਦਾ ਕਹਿਣਾ ਹੈ ਕਿ ਮੈਂਬਰਾਂ ਨੇ ਨੜਿਨਵੇਂ ਪੁਆਇੰਟ ਸੱਤ ਪ੍ਰਤੀਸ਼ਤ ਦੇ ਹੱਕ ਵਿੱਚ ਵੋਟ ਦਿੱਤੀ ਹੈ। ਇਸ ਹੁਕਮ ਦਾ ਮਤਲਬ ਇਹ ਨਹੀਂ ਹੈ ਕਿ ਹੜਤਾਲ ਦੀ ਗਰੰਟੀ ਹੈ, ਸਿਰਫ ਇਹ ਹੈ ਕਿ ਯੂਨੀਅਨ ਮੈਂਬਰ ਇਸ ਉਪਾਅ ਦਾ ਸਮਰਥਨ ਕਰਦੇ ਨੇ ਜੇਕਰ ਸੌਦੇਬਾਜ਼ੀ ਟੀਮ ਕੰਮ ਕਰ ਰੋਕਣ ਤੋਂ ਫੈਲਦੀ ਹੈ। VOTING ਅਠਾਈ ਜੁਲਾਈ ਨੂੰ ਸ਼ੁਰੂ ਹੋਈ ਸੀ ਅਤੇ ਮੰਗਲਵਾਰ ਨੂੰ ਪਹਿਲਾਂ ਹੀ ਖਤਮ ਹੋ ਗਈ, ਜਦੋਂ ਏਅਰਲਾਈਨ ਅਤੇ ਯੂਨੀਅਨ ਨੇ ਬਿਨਾਂ ਕਿਸੇ ਸਮਝੌਤੇ ਤੇ ਪਹੁੰਚਣ ਦੇ ਸੁਲ੍ਹਾ ਪ੍ਰਕਿਰਿਆ ਨੂੰ ਸਮਾਪਤ ਕਰ ਦਿੱਤਾ। ਦੋਵੇਂ ਧਿਰਾਂ ਸਾਲ ਦੀ ਸ਼ੁਰੂਆਤ ਤੋਂ ਹੀ ਇਕਰਾਰਨਾਮੇ ਤੇ ਗੱਲਬਾਤ ਕਰ ਰਹੀਆਂ ਨੇ। ਯੂਨੀਅਨ, ਜੋ ਕਿ ਲਗਭਗ ਦਸ ਹਜ਼ਾਰ ਫਲਾਈਟ ਅਟੈਂਡੈਂਟਾਂ ਦੀ ਨੁਮਾਇੰਦਗੀ ਕਰਦੀ ਹੈ, ਉਹਨਾਂ ਨੇ ਤਨਖਾਹ, ਪੈਨਸ਼ਨਾਂ ਅਤੇ ਉਡਾਨ ਤੋਂ ਪਹਿਲਾਂ ਸੁਰੱਖਿਆ ਜਾਂਚਾਂ ਵਰਗੇ ਅਦਾਇਗੀ ਰਹਿਤ ਕੰਮ ਸਮੇਤ ਮੁੱਖ ਬਕਾਇਆ ਮੁੱਦਿਆਂ ਵੱਲ ਇਸ਼ਾਰਾ ਕੀਤਾ ਹੈ। ਯੂਨੀਅਨ ਦੇ Air Canada ਹਿੱਸੇ ਦੇ ਪ੍ਰਧਾਨ ਵੇਸਲੇ ਲਿਸੋਸਕੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੰਪਨੀ ਸਾਡੇ ਮੈਂਬਰਾਂ ਦੇ ਲਈ ਮਾਇਨੇ ਰੱਖਣ ਵਾਲੀਆਂ ਚੀਜ਼ਾਂ ਉੱਤੇ ਗੱਲਬਾਤ ਕਰਨ ਦੀ ਬਜਾਏ ਆਪਣੇ ਪੈਰ ਪਿੱਛੇ ਖਿੱਚੇਗੀ। ਹੁਣ ਫਲਾਈਟ ਅਟੈਂਡੈਂਟਾਂ ਨੂੰ ਵਿਚਾਰ ਕਰਨ ਅਤੇ ਕੰਪਨੀ ਨੂੰ ਦੱਸਣ ਦਾ ਮੌਕਾ ਮਿਲਿਆ ਹੈ ਕਿ ਗੱਲਬਾਤ ਕਰਨ ਦੇ ਲਈ ਗੰਭੀਰ ਹੋਣ ਦਾ ਸਮਾਂ ਆ ਗਿਆ ਹੈ। ਇਸ ਦੇ ਨਾਲ ਹੀ ਏਅਰਲਾਈਨ ਨੇ ਕਿਹਾ ਕਿ ਉਹ ਸੌਦੇਬਾਜ਼ੀ ਪ੍ਰਕਿਰਿਆ ਪ੍ਰਤੀ ਵਚਨਬੱਧ ਹੈ ਅਤੇ ਗੱਲਬਾਤ ਮੁੜ ਸ਼ੁਰੂ ਕਰਨ ਦੇ ਲਈ ਉਤਸੁਕ ਹੈ। ਇਸ ਨੇ ਆਪਣੀ ਵੈਬਸਾਈਟ ਉੱਤੇ ਇੱਕ ਬਿਆਨ ਦੇ ਵਿੱਚ ਕਿਹਾ ਕਿ Air Canada ਇੱਕ ਨਿਰਪੱਖ ਅਤੇ ਬਰਾਬਰੀ ਵਾਲੇ ਸਮੂਹਿਕ ਸਮਝੌਤੇ ਉੱਤੇ ਪਹੁੰਚਣ ਦੇ ਲਈ ਦ੍ਰਿੜ ਹੈ, ਜੋ ਇਸ ਦੇ ਫਲਾਈਟ ਅਟੈਂਡੈਂਟਸ ਦੇ ਯੋਗਦਾਨ ਨੂੰ ਮਾਨਤਾ ਦਿੰਦਾ ਹੈ ਅਤੇ ਕੰਪਨੀ ਦੀ ਮੁਕਾਬਲੇਬਾਜ਼ੀ ਅਤੇ ਲੰਬੇ ਸਮੇਂ ਦੇ ਵਿਕਾਸ ਦਾ ਸਮਰਥਨ ਕਰਦਾ ਹੈ। ਏਅਰਲਾਈਨਸ ਨੇ ਚੇਤਾਵਨੀ ਦਿੱਤੀ ਹੈ ਕਿ ਵੋਟ ਦਾ ਮਤਲਬ ਇਹ ਨਹੀਂ ਹੈ ਕਿ ਕੋਈ ਵਿਘਨ ਪਵੇਗਾ ਅਤੇ ਨੋਟ ਕੀਤਾ ਹੈ ਕਿ ਸੰਭਾਵੀ ਹੜਤਾਲ ਸੱਠ ਦਿਨਾਂ ਦੀ ਸੁਲ੍ਹਾ ਮਿਆਦ ਤੋਂ ਬਾਅਦ ਇੱਕੀ ਦਿਨਾਂ ਦੀ ਕੂਲਿੰਗ ਆਫ ਮਿਆਦ ਤੋਂ ਬਾਅਦ ਤੱਕ ਨਹੀਂ ਹੋ ਸਕਦੀ। ਇਸ ਦਾ ਮੰਨਣਾ ਹੈ ਕਿ ਸਮਝੌਤੇ ਉੱਤੇ ਪਹੁੰਚਣ ਦੇ ਲਈ ਕਾਫੀ ਸਮਾਂ ਹੈ ਤੇ ਕੂਲਿੰਗ ਆਫ ਪੀਰੀਅਡ ਸੋਲਾਂ ਅਗਸਤ ਨੂੰ ਬਾਰਾਂ ਵੱਜ ਕੇ ਇੱਕ ਮਿੰਟ ਉੱਤੇ ਖਤਮ ਹੋ ਜਾਵੇਗਾ, ਜੋ ਕਿ ਯੂਨੀਅਨ ਵੱਲੋਂ ਹੜਤਾਲ ਉੱਤੇ ਜਾਣ ਦਾ ਸਭ ਤੋਂ ਪਹਿਲਾ ਜਮਾ ਹੈ। ਕੈਨੇਡੀਅਨ ਪ੍ਰੈਸ ਦੀ ਇਹ ਰਿਪੋਰਟ ਪਹਿਲੀ ਵਾਰ ਪੰਜ ਅਗਸਤ ਦੋ ਹਜ਼ਾਰ ਪੱਚੀ ਨੂੰ ਪ੍ਰਕਾਸ਼ਿਤ ਹੋਈ ਸੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।